ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਵੇਖ ਰਹੇ ਹੋ ਨਾਨਕਮਤਾ ਸਾਹਿਬ ਨਗਰ ਕੀਰਤਨ। ਸਾਡੇ ਨਾਲ ਨੇ ਜਨਰਲ ਸਕੱਤਰ ਸਾਹਿਬ, ਉਹਨਾਂ ਨਾਲ ਗੱਲਬਾਤ ਕਰਨੇ ਆ। ਭਾਈ ਸਾਹਿਬ ਜੀ, ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਉਤਸਵ ਹੈ, ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਨਾਨਕਮਤਾ ਸਾਹਿਬ ਵੱਲੋਂ ਮੈਂ ਸਾਰੇ ਸਿੱਖ ਜਗਤ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੀ।
ਇਸ ਵਾਰ ਆਪ ਜੀ ਨੇ ਬਹੁਤ ਹੀ ਵਿਸ਼ਾਲ ਨਗਰ ਕੀਰਤਨ ਦਾ ਪ੍ਰਬੰਧ ਕੀਤਾ, ਬਹੁਤ ਸੋਹਣਾ ਪ੍ਰਬੰਧ ਕੀਤਾ ਹੈ। ਔਰ ਕਿੰਨਾ ਕਿੰਨਾ ਦਾ ਸਹਿਯੋਗ ਰਿਹਾ ਆਪ ਜੀ ਦੇ ਨਾਲ?
ਇਹ ਸਾਡੇ ਸਾਰਿਆਂ ਦਾ ਸਹਿਯੋਗ ਹੈ, ਸਾਡੀ ਕਮੇਟੀ ਦਾ, ਕਮੇਟੀ ਦੇ ਨਾਲ ਜਿਹੜੀਆਂ ਤੇ ਸਵੈ ਸੰਸਥਾਵਾਂ ਨੇ, ਸਾਰੇ ਸਹਿਯੋਗ ਕੀਤਾ, ਸ਼ਹਿਰ ਦਾ, ਨਗਰ ਪਾਲਿਕਾ ਦਾ, ਪ੍ਰਸ਼ਾਸਨ ਦਾ ਔਰ ਮਹਾਂਪੁਰਸ਼ਾਂ ਦਾ, ਸਭ ਦਾ ਮਿਲਾ ਕੇ।
ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾ ਰਿਹਾ। ਮੈਂ ਵੇਖ ਰਿਹਾ ਮੈਂ ਇੱਥੋਂ ਕਿ ਕਾਫੀ ਵਿਸ਼ਾਲ ਨਗਰ ਕੀਰਤਨ ਚੱਲ ਰਿਹਾ ਵਾ। ਸੰਤ ਮਹਾਂਪੁਰਖ ਵੀ ਪੂਰੀ ਆਪਣੇ ਸਹਿਯੋਗ ਕਰ ਰਹੇ ਨੇ, ਸੰਗਤਾਂ ਬਹੁਤ ਉਤਸ਼ਾਹ ਦੇ ਨਾਲ ਇੱਥੇ ਸੇਵਾ ਕਰ ਰਹੀਆਂ ਨੇ। ਠੀਕ ਹੈ ਜੀ, ਬਹੁਤ ਵਧੀਆ ਸੋਹਣਾ ਨਜ਼ਾਰਾ ਬੱਝਾ ਹੋਇਆ।
ਇਹ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਹੈ ਨਾ, ਇਹ ਗੁਰੂ ਨਾਨਕ ਸਾਹਿਬ ਆਪ ਹੀ ਕਰ ਰਹੇ ਨੇ। ਇਹਦੇ 'ਚ ਸਾਡੀ ਕੋਈ ਮਤਲਬ ਉਹ ਬਹਾਦਰੀ ਨਹੀਂ ਹੈਗੀ। ਮਹਾਰਾਜ ਸੇਵਾ ਜਦੋਂ ਲੈਂਦੇ ਆ, ਲਈ ਜਾਂਦੇ ਆ। ਇਹਦੇ ਸਾਡੀਆਂ ਜਿੰਨੀਆਂ ਸੰਸਥਾਵਾਂ ਨੇ ਇੱਥੇ, ਆਪਣੇ ਸੋਸ਼ਲ ਸੰਸਥਾਵਾਂ ਨੇ, ਸਭ ਨੇ ਮਤਲਬ ਵਿੱਚ ਮਿਹਨਤ ਕੀਤੀ ਆ, ਸਭ ਦਾ ਸਹਿਯੋਗ। ਔਰ ਮੈਂ ਸਾਰੀ ਸੰਗਤ ਦਾ, ਸਾਰੀਆਂ ਸੰਸਥਾਵਾਂ ਦਾ ਮੈਂ ਧੰਨਵਾਦ ਕਰਾਂਗਾ, ਪ੍ਰਸ਼ਾਸਨ ਦਾ, ਪੁਲਿਸ ਦਾ, ਜਿਨ੍ਹਾਂ ਨੇ ਸਾਡੇ ਕਾਰਜਕ੍ਰਮ ਨੂੰ ਕਰਵਾਉਣ ਵਿੱਚ ਸਾਡੀ ਮਦਦ ਕੀਤੀ ਆ। ਔਰ ਇਹ ਸਾਰਾ ਪ੍ਰਕਾਸ਼ ਪੁਰਬ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਹੈ, ਗੁਰੂ ਸਾਹਿਬ ਆਪ ਹੀ ਕਰਵਾ ਰਹੇ ਨੇ। ਸਾਡੇ ਕੋਲ ਸੇਵਾ ਲੈ ਰਹੇ ਆ, ਜਿਹਦੇ ਕੋਲ ਦੇ ਰਹੇ ਆ, ਮਹਾਰਾਜ ਸੇਵਾ ਲੈ ਰਹੇ ਆ।
ਬਿਲਕੁਲ ਜੀ, ਧੰਨਵਾਦ। ਇਹ ਸਨ ਸਰਦਾਰ ਅਮਰਜੀਤ ਸਿੰਘ ਜੀ ਬੋਪਾਰਾਏ, ਜਿਹੜੇ ਕਿ ਨਾਨਕਮਤਾ ਸਾਹਿਬ ਕਮੇਟੀ ਦੇ ਜਨਰਲ ਸਕੱਤਰ ਨੇ। ਜਿਵੇਂ ਕਿ ਇਹਨਾਂ ਦੱਸਿਆ ਵਾ, ਗੁਰੂ ਸਾਹਿਬ ਆਪ ਹੀ ਕਰਾਉਂਦੇ ਨੇ। ਬਿਲਕੁਲ ਸਹੀ ਇਹਨਾਂ ਨੇ ਕਿਹਾ ਵਾ, ਗੁਰੂ ਸਾਹਿਬ ਆਪ ਹੀ ਕਰਾਉਂਦੇ ਨੇ ਆਪਣੇ ਕਾਰਜ, ਸੰਗਤਾਂ ਦਾ ਹੱਥ ਫੜ ਕੇ ਕਰਾਉਂਦੇ ਨੇ। ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਵੀ ਕਿਵੇਂ ਰਣਜੀਤ ਅਖਾੜਾ ਜਿਹੜਾ ਕਿ ਰੁਦਰਪੁਰ ਤੋਂ ਵਾ, ਇਹ ਇੱਥੇ ਅੱਜ ਇਹਨਾਂ ਨੇ ਅਖਾੜਾ ਲਾਇਆ ਹੋਇਆ ਵਾ ਔਰ ਇਹ ਗੱਤਕਾ ਖੇਡ ਰਹੇ ਨੇ। ਸਿੱਖਾਂ ਦੀ ਜਿਹੜੀ ਮਾਰਸ਼ਲ ਆਰਟ ਆ, ਉਹਦੇ ਦਰਸ਼ਨ ਕਰਾ ਰਹੇ ਆ ਤੁਹਾਨੂੰ।
ਮੇਰੇ ਨਾਲ ਆਹ ਜੀ ਵੇਖ ਸਕਦੇ ਹੋ ਤੁਸੀਂ ਕਿ ਆਹ ਹੁਣ ਇਹਨਾਂ ਨੇ ਨਾਰੀਅਲ ਰੱਖਦੇ ਨੇ ਚਾਰ ਚੁਫੇਰੇ। ਮੈਂ ਤਾਂ ਵੈਸੇ ਇਹਨੂੰ ਸਟੰਟਬਾਜ਼ੀ ਸਮਝਦਾ ਹੁੰਦਾ ਵਾਂ ਵੀ ਸਾਡੀ ਮਾਰਸ਼ਲ ਆਰਟ ਆ, ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਆ ਜੰਗ ਯੁੱਧ ਲੜਨ ਵਾਸਤੇ, ਪਰ ਇਹਨਾਂ ਦਾ ਆਪਣਾ ਹੀ ਤਰੀਕਾ, ਕੋਈ ਇਹਨੂੰ ਸਟੰਟਬਾਜ਼ੀ ਕਹਿ ਸਕਦੇ ਆ ਆਪਾਂ। ਇਹਨਾਂ ਦੇ ਸਿਰਾਂ ਦੇ ਲਾਗੇ ਨਾਰੀਅਲ ਰੱਖੇ ਹੋਏ ਨੇ ਤੇ ਇੱਕ ਸਿੰਘ ਮੇਰੇ ਹਿਸਾਬ ਨਾਲ ਆਣ ਕੇ ਨਾਰੀਅਲ ਤੋੜੇਗਾ ਅੱਖਾਂ ਤੇ ਪੱਟੀ ਬੰਨ੍ਹ ਕੇ। ਇਹ ਵੀ ਵੇਖਣ ਵਾਲੀ ਗੱਲ ਹੋਏਗੀ। ਵੈਸੇ ਆਹ ਸਿੰਘ ਆ ਜਿਹੜਾ ਕਿ ਅੱਖਾਂ ਤੇ ਪੱਟੀ ਬੰਨ੍ਹਣ ਲੱਗਾ ਵਾ ਤੇ ਨਾਰੀਅਲ ਤੋੜੇਗਾ, ਪਰ ਇਹਦੇ ਵਾਸਤੇ ਵੀ ਤਜਰਬਾ ਚਾਹੀਦਾ ਵੈਸੇ, ਐਕਸਪੀਰੀਅੰਸ ਚਾਹੀਦਾ ਵਾ। ਪਰ ਮੈਂ ਇਹਦੇ ਹੱਕ ਵਿੱਚ ਨਹੀਂ, ਸੱਚ ਪੁੱਛੋ ਤਾਂ। ਮੈਂ ਤਾਂ ਕਹਿੰਦਾ ਵੀ ਇਹ ਮਾਰਸ਼ਲ ਆਰਟ ਨਹੀਂ ਗੀ, ਜਿਹੜਾ ਗੱਤਕਾ ਸਾਡਾ ਗੁਰੂ ਸਾਹਿਬ ਨੇ ਸਾਨੂੰ ਆਰਟ ਬਖਸ਼ੀ ਹੈ, ਜੰਗ ਯੁੱਧ ਲੜਨ ਵਾਸਤੇ ਸਾਨੂੰ ਆਰਟ ਬਖਸ਼ੀ ਆ ਔਰ ਉਹਦਾ ਹੀ ਪ੍ਰਦਰਸ਼ਨ ਹੋਣਾ ਚਾਹੀਦਾ ਵਾ। ਜਿਹੜਾ ਗੱਤਕਾ ਜਿਹੜੇ ਤਰੀਕੇ ਨਾਲ ਪੁਰਾਤਨ ਸਮੇਂ ਤੋਂ ਖੇਡਿਆ ਜਾ ਰਿਹਾ ਵਾ, ਉਸੇ ਤਰੀਕੇ ਨਾਲ ਖੇਡਿਆ ਜਾਣਾ ਚਾਹੀਦਾ ਵਾ। ਪਰ ਅੱਜ ਦੀ ਤਰੀਕ ਦੇ ਵਿੱਚ ਕਿਉਂਕਿ ਲੋਕ ਜਿਹੜੇ ਹੁੰਦੇ ਨੇ, ਉਹ ਵੱਖੋ ਵੱਖ ਤਰੀਕਿਆਂ ਦੇ ਨਾਲ ਡਿਮਾਂਡਾਂ ਕਰਦੇ ਨੇ, ਉਹਨਾਂ ਚੀਜ਼ਾਂ ਨੂੰ ਲੈ ਕੇ ਇਹਨਾਂ ਨੇ ਵੀ ਸ਼ੁਰੂਆਤ ਕੀਤੀ ਆ। ਜ਼ਿਆਦਾਤਰ ਗੱਤਕਿਆਂ ਵਾਲੇ ਕਰਦੇ ਨੇ ਸਟੰਟਬਾਜ਼ੀ, ਇਹ ਵੀ ਕਰਨ ਡਏ ਨੇ ਔਰ ਵੇਖਦੇ ਆ ਵੀ
बोलना है, प्रार्थना करें। आप लोग ध्यान देना, हम जो ये गेम करने जा रहे हैं, इसकी कॉपी मत करना, आप इसकी नकल मत करना।
ये हमारी 20-25, 25 साल पुरानी प्रैक्टिस है। मैंने अपने उस्ताद से सीखा, आगे मैंने सिखाया भी, आगे सिखाएंगे। तो ये पीढ़ी दर पीढ़ी काम चल रहा है। बिना जाने, बिना सीखे इसको मत दोहराना, जान 100% जाएगी।
ਉਹ ਇੱਕ ਵੀਰ ਨੇ ਲੂਣ ਵਾਲੀ ਗੁੱਥੀ ਵੀ ਫੜੀ ਹੱਥ ਦੇ ਵਿੱਚ। ਮੈਨੂੰ ਯਾਦ ਆ ਵੀ ਅੱਖਾਂ ਦੇ ਉੱਤੇ ਲੂਣ ਪਾ ਕੇ ਤੇ ਉੱਤੋਂ ਦੀ ਪੱਟੀ ਬੰਨ੍ਹਣਗੇ ਕਿ ਬਿਲਕੁਲ ਜਿਹੜੀ ਆ ਅੱਖਾਂ ਨਾ ਇਹ ਖੋਲ੍ਹ ਸਕੇ ਜਾਂ ਪਰਦੇ ਦੇ ਵਿੱਚੋਂ ਦੀ ਵੇਖ ਨਾ ਸਕੇ। ਚਲੋ ਠੀਕ ਆ, ਬਹੁਤ ਵਧੀਆ ਵਾ ਜਿਵੇਂ ਵੀ ਕਰਦੇ ਨੇ, ਪਰ ਮੈਂ ਆਹੁੰਦਾ ਵਾਂ ਵੀ ਇਹਨਾਂ ਚੀਜ਼ਾਂ ਤੋਂ ਬਚਣਾ ਹੀ ਚਾਹੀਦਾ, ਗੁਰੇਜ਼ ਹੀ ਕਰਨਾ ਚਾਹੀਦਾ।
ये क्या है? ये बिना उस्ताद के, बिना प्रैक्टिस के, अगर मेरा जो नंगल है करना काना होगा की ढंग का उस्ताद नहीं था, ढंग का कोई नहीं था, उन्होंने सीखा, हैमर चलाता हुआ आया, सीधा यहाँ पे लगा, नारियल वहां पर सर पे लगा। अब वो भगवान जाने क्या होगा। उसके बाद दूसरी वीडियो देखी है, लाठी घुमाया, घुमा के उठा मारी, फिर आइडिया करा, लड़की के चेस्ट पे लगी, लड़का उसके बैठ गया। 100% जितनी फोर्स से वो आई, पसली टूटी होगी। तो प्लीज आप लोग दोहराना मत। ये खेल नहीं है, हंसी मजाक नहीं है। ये हैमर चलाने से खतरनाक तो उसके नीचे लेटना खतरनाक है। वो तो हैमर चला रहा है, खतरनाक है, नीचे लेटा हुआ है। दिल ऐसे डर आता है कि हैमर तो कहाँ पे आया, कहाँ लगा।
ਜਿੰਨੇ ਵੀ ਵੀਰ ਇਸ ਟਾਈਮ ਵੇਖ ਰਹੇ ਨੇ ਲਾਈਵ, ਮੈਂ ਕਹਾਂਗਾ ਵੀਰ ਜੀ ਇਹਨਾਂ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਔਰ ਹਮੇਸ਼ਾ ਮੈਂ ਚਾਹੁੰਦਾ ਵੀ ਸਿੱਖਾਂ ਦੇ ਹਿੱਤ ਦੀਆਂ, ਆਪਣੇ ਖਾਲਸਾ ਪੰਥ ਦੇ ਹੱਕ ਦੇ ਵਿੱਚ, ਆਪਣੇ ਪੰਜਾਬੀ, ਆਪਣੇ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਨਾ ਕੋਈ ਵੀਡੀਓ ਪਾਉਂਦੇ ਰਹੇ ਆ, ਕੋਈ ਵੀ ਪਰੇਸ਼ਾਨੀਆਂ ਵਾ ਉਹਨਾਂ ਨੂੰ ਅਸੀਂ ਉਜਾਗਰ ਕਰਦੇ ਰਹੀਏ। ਆਪ ਜੀ ਦਾ ਸਹਿਯੋਗ ਰਹੇਗਾ ਤੇ ਇਹਦੇ ਨਾਲ ਸਾਡਾ ਵੀ ਹੌਸਲਾ ਬਣਿਆ ਰਹਿੰਦਾ ਵਾ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਹ ਵੀਰ ਦੇ ਅੱਖਾਂ ਦੇ ਉੱਤੇ ਲੂਣ ਪਾ ਕੇ ਤੇ ਪੱਟੀ ਬੰਨ੍ਹਤੀ ਆ। ਹੁਣ ਇਹ ਹੈਮਰ ਇਹਦੇ ਹੱਥ 'ਚ ਫੜਾਤਾ ਵਾ, ਹਥੌੜਾ, ਔਰ ਇਹਨੂੰ ਹੱਥ ਨਾਲ ਫੜ ਕੇ ਲੈ ਆਇਆ ਵਾ ਵੀਰ। ਤੇ ਮੈਂ ਕਹਾਂਗਾ ਵੀ ਬਹੁਤ ਹੀ ਇੱਕ ਖਤਰਨਾਕ ਚੀਜ਼ ਆ ਜਿਹੜੀ ਇਹ ਵੀਰ ਕਰਨ ਡਏ ਨੇ। ਇਹੋ ਜਿਹੇ ਸਟੰਟ ਜਿਹੜੇ ਆ ਨਟ ਕਰਦੇ ਹੁੰਦੇ ਨੇ ਜਾਂ ਇਹੋ ਜਿਹੇ ਨਹੀਂ ਸਟੰਟਬਾਜ਼ੀ ਕਰਨੀ ਚਾਹੀਦੀ। ਇਹ ਗੱਤਕੇ ਦਾ ਪਾਰਟ ਨਹੀਂ ਆ, ਪਰ ਚਲੋ ਕਰਨ ਡਏ ਨੇ, ਵੇਖਦੇ ਆ, ਤੁਹਾਨੂੰ ਵਿਖਾਉਂਦੇ ਆ ਵੀ ਇਹ ਕਿਹੜੇ ਤਰੀਕੇ ਨਾਲ ਇਸ ਨੂੰ ਕਰਦੇ ਨੇ।
ਆਹ ਤਾਂ ਕਾਫੀ ਖਤਰਨਾਕ ਆ। ਔਰ ਕਿੰਨਾ ਕੁ ਤਜਰਬਾ ਹੋਏਗਾ ਇਹਦਾ ਵੀਰ ਦਾ, ਕਿਉਂਕਿ ਸਿਰਾਂ ਦੇ ਵਿੱਚ ਆ, ਇਹਨਾਂ ਦੇ ਸਿਰਾਂ ਦੇ ਵਿੱਚ, ਵਾਹ ਜੀ ਵਾਹ। ਇਹਨਾਂ ਦੇ ਵੱਡਾ ਚਿਹਰਾ ਵਾ ਜਿਹੜੇ ਲੰਮੇ ਪਏ ਹਨ ਥੱਲੇ। ਪੰਜ ਤੇ ਭੰਤੇ ਜੇ ਇਹਨਾਂ ਦੇ ਨਾਰੀਅਲ ਸੀਟੀ ਦੇ ਨਾਲ। ਇਹ ਟਾਈਮ ਹੈ, ਪ੍ਰੈਕਟਿਸ ਹੈ ਇਹਨਾਂ ਦੀ। ਸੀਟੀ ਦੇ ਮਗਰ ਮਗਰ ਜਾਣ ਡਿਆ ਮੇਰਾ ਵੀਰ। ਤਜਰਬਾ। ਬੱਚਾ ਥੱਲੇ ਪਿਆ ਹੋਇਆ ਵਾ, ਵਾਹਿਗੁਰੂ ਮਿਹਰ ਕਰੀਂ। ਵਾਹ ਜੀ ਵਾਹ, ਵਾਹ, ਵਾਹਿਗੁਰੂ। ਪਰਮਾਤਮਾ ਨੇ ਮਿਹਰ ਕੀਤੀ ਹੈ ਮੈਂ ਤਾਂ, ਪਰ ਮੈਂ ਤਾਂ ਅਜੇ ਵੀ ਇਹ ਹੱਕ ਦੇ ਵਿੱਚ ਨਹੀਂ ਵੀ ਇਹੋ ਜਿਹੀ ਸਟੰਟਬਾਜ਼ੀ ਜਿਹੜੀ ਆ ਕਰਨੀ ਚਾਹੀਦੀ ਆ। ਇਹ ਗੱਤਕੇ ਦਾ ਪਾਰਟ ਨਹੀਂ ਹੋ ਸਕਦਾ, ਸਾਡੀ ਮਾਰਸ਼ਲ ਆਰਟ ਦਾ ਪਾਰਟ ਨਹੀਂ ਹੋ ਸਕਦਾ। ਇੱਕ ਤਰ੍ਹਾਂ ਦਾ ਸਟੰਟਬਾਜ਼ੀ ਆ ਜੀ। ਵਾਹਿਗੁਰੂ, ਵਾਹਿਗੁਰੂ। ਆਪਣੀ ਵੀ ਜਾਨ ਜਿਹੜੀ ਆ ਪੂਰੀ ਹੱਥਾਂ ਦੇ ਵਿੱਚ ਆਈ ਜੀ ਉਦੋਂ ਤੱਕ। ਆਹ ਵੇਖੋ ਜੀ, ਆਹ ਲਓ, ਆਹ ਜਿਹੜੀ ਕੰਮ ਜਿਹੜਾ ਰਹਿ ਗਿਆ, ਆਹ ਕਿਉਂ, ਆਹ ਵੇਖੋ ਜੀ, ਆਹ ਲੁੱਟਣ, ਆਹ ਖੋਹ, ਆਹ ਬਸ, ਆਹ ਹਿੰਦੁਸਤਾਨੀਆਂ ਨੂੰ ਆਹ ਚੀਜ਼ ਵੇਖੋ, ਆਹ ਬੜੀ ਭੈੜੀ ਵਾਦੀ ਆ। ਚੰਗੇ ਸਿਆਣੇ ਬਿਆਣੇ ਬੰਦੇ ਆ ਵੇਖੋ ਲੁੱਟਣ, ਆਹ ਜਿਹੜੇ ਨਾਰੀਅਲ ਟੁੱਟੇ ਪਏ ਨੇ, ਮੈਂ 10 ਰੁਪਈਏ ਦਾ ਨਾਰੀਅਲ ਆਉਂਦਾ ਵਾ, ਉਹ ਤੁਸੀਂ ਲੈ ਕੇ ਤਾਂ ਖਾ ਲਓ, ਜਾਂ ਤੁਹਾਨੂੰ ਮਿਲ ਜਾਣਗੇ। ਆਹ ਇੱਕਦਮ ਲੁੱਟਣ ਪੈ ਗਏ ਨੇ। ਆਹ ਸਿਆਣੇ ਬਿਆਣੇ ਬੰਦੇ, ਸਿਆਣੇ ਬਾਣੇ ਬੱਚੇ ਤਾਂ ਹੈ ਹੀ ਹੈ ਨੇ। ਆਹ ਨਾਰੀਅਲ ਜਿਹੜੇ ਟੁੱਟੇ ਹਨ ਨਾ, ਨਾਰੀਅਲ ਤੋੜੇ ਨੇ, ਇਹਨੂੰ ਲੁੱਟਣ ਵਾਸਤੇ ਪੈ ਗਏ ਨੇ। ਇੱਕ ਵਾਰੀ ਤਾਂ ਨਾ ਇਸ ਤਰੀਕੇ ਨਾਲ ਪਏ ਨੇ, ਪੁੱਛੋ ਕੁਛ ਨਾ।
ਤੇਰੇ ਬੱਚੇ ਹਾਂ।
ਲੈ ਗਏ ਦਵਾ ਦਵ ਮਿੰਟੋ ਮਿੰਟੀ ਚੁੱਕ ਕੇ।
ਸੰਗਤ ਕਹਿੰਦੀ ਹੈ, ਗੁਰੂ ਕੀ ਲਾਡਲੀ ਫੌਜ। ਬਾਪੂ, ਤੇਰੇ ਲਾਡਲੇ ਨੇ ਸਾਡੀ ਹਾਜ਼ਰੀ ਦਰ ਪ੍ਰਵਾਨ।
ਮੈਂ ਵੀਰ ਨਾਲ ਗੱਲ ਕਰਾਂਗਾ।
ਇਹ ਤੇਰੇ ਬੱਚੇ ਅਰਦਾਸਾਂ ਕਰਾ ਰਹੇ ਨੇ, ਇਹ ਅਰਦਾਸਾਂ ਪੂਰੀ ਕਰੀਂ, ਚੜ੍ਹਦੀ ਕਲਾ ਵਿੱਚ।
ਆ ਵੀਰ ਆ ਜਿਨ੍ਹਾਂ ਨੇ ਆ ਇਸ ਟਾਈਮ ਕਰਕੇ ਵਿਖਾਇਆ, ਨਾਰੀਅਲ ਭੰਨੇ ਨੇ ਜਿਨ੍ਹਾਂ ਨੇ।
100 ਦਮੜੇ ਹੋਰ, 100 ਦਮੜੇ
ਮੈਂ ਇਹਨਾਂ ਨਾਲ ਗੱਲਬਾਤ ਕਰਾਂਗਾ। ਵੀਰ ਜੀ, ਬਹੁਤ ਡੂੰਘਾ ਤਜਰਬਾ ਹੈ ਤੁਹਾਡਾ ਜੀ, ਬਹੁਤ ਵਧੀਆ ਸੋਹਣਾ ਕੰਮ ਕੀਤਾ, ਮੇਰੀ ਤੇ ਜਾਨ ਆਪਣੀ ਮੁੱਠ 'ਚ ਆਈ।
50 ਦਮੜੇ ਭੈਣ ਜੀ ਹੋਰ ਦੇ ਰਹੇ ਨੇ ਨਾ ਵਾਹਿਗੁਰੂ ਜਾਣੀ ਜਾਣ। 100 ਦਮੜੇ
ਵਾਹਿਗੁਰੂ, ਇਹ ਸਿਰਫ ਵਾਹਿਗੁਰੂ ਸਦਕਾ ਹੀ ਆ।
100 ਦਮੜੇ ਭੈਣ ਜੀ, 50 ਦਮੜੇ ਭੈਣ ਜੀ, 50 ਕਮਾਇਆ ਵੀਰ ਹੋਰ, 50 ਦਮੜੇ ਛੋਟੇ ਛੋਟੇ ਬੱਚੇ, 50 ਦਮੜੇ ਫਿਰ 50 ਦਮੜੇ।
ਪਰ ਮੈਂ ਕਹਿ ਦਵਾਂ ਕਿ ਇੱਕ ਸਟੰਟ ਇਹ ਗੱਤਕਾ ਨਹੀਂਗਾ, ਇਹ ਸਾਡੇ ਗੱਤਕੇ ਦਾ ਪਾਰਟ ਨਹੀਂਗਾ, ਮਗਰ ਇਹ ਇੱਕ ਸਟੰਟ ਆ। ਤਾਂ ਅਸੀਂ ਜਿੱਥੇ ਗੱਤਕਾ, ਨਿਰੋਲ ਗੱਤਕਾ ਵੀ ਖੇਡਦੇ ਆ, ਉੱਥੇ ਇਹ ਸਟੰਟ ਵੀ ਕਰਦੇ ਆ, ਥੋੜਾ ਜਿਹਾ ਜਨਤਾ ਨੂੰ ਪ੍ਰਭਾਵਿਤ ਕਰਨ ਵਾਸਤੇ ਕਿ ਕਿੰਨੇ ਖੌਫਨਾਕ ਤਰੀਕੇ ਨਾਲ ਇਹ ਸਟੰਟ ਕਰਦੇ ਆ ਤੇ ਬੱਚੇ ਦਾ ਜਿਗਰਾ ਕਿੰਨਾ ਹੋਏਗਾ ਜਿਹੜਾ ਥੱਲੇ ਲੇਟ ਰਿਹਾ।
ਹੁਣ ਵਾਹਿਗੁਰੂ ਆ ਸਭ ਦੇ ਜਾਣੀ ਜਾਣ ਹੋ। 50 ਦਮੜੇ ਹੋਏ ਭੈਣ ਜੀ, 50 ਦਮੜੇ ਵੀਰ ਜੀ, 50 ਕਮਾਇਆ ਹੋ ਦੋ ਵੀਰਾਂ ਵੱਲੋਂ। ਮੈਂ ਕਹ ਸੱਚੇ ਪਾਤਸ਼ਾਹ ਵਾਹਿਗੁਰੂ, ਤੇਰੇ ਨਾਮ ਫੌਜ ਆ ਚਮੜੀ ਨਾਮ ਦਾ ਵੀ ਮੰਨ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਬਾਣ
ਚਲੋ, ਜਿਹਨੇ ਨਾਰੀਅਲ ਤੋੜਨੇ ਨੇ ਉਹਦੇ ਅੱਖਾਂ ਤੇ ਪੱਟੀ ਆ, ਪਰ ਜਿਹੜਾ ਲੇਟਿਆ ਹੋਇਆ ਉਹਨੂੰ ਤਾਂ ਪਤਾ ਹੈ ਕਿ ਮੇਰਾ ਸਿਰ ਕਿੱਥੇ ਗਿਆ।
ਬਚ ਗਿਆ ਨਾ, ਤੁਹਾਡੇ ਵਾਂਗੂ ਬਣ ਜਾਣਾ।
ਦਮੜਾ ਵੀਰ ਇਹ ਤੇਰੇ ਦਾਸ ਨੇ ਇੱਕ ਹੀ ਗੱਲ ਕਹਿੰਦੇ,
ਬਿਲਕੁਲ ਜੀ, ਬਿਲਕੁਲ। ਤੇ ਇਹੀ ਜਜ਼ਬਾ ਪੈਦਾ ਕਰਨ ਵਾਸਤੇ, ਸਿੱਖੀ ਦਾ ਜਜ਼ਬਾ,
ਆ ਵੇਖੋ ਜੀ ਆਹ।
ਤੇਰੇ ਬੱਚੇ ਨੇ
ਸਿੱਖੀ ਦਾ ਜਜ਼ਬਾ ਪੈਦਾ ਕਰਨ ਵਾਸਤੇ ਅਸੀਂ ਇਹ ਜਿਹੜੇ ਸਟੰਟ ਵੀ ਜ਼ਰੂਰੀ ਹੈ ਥੋੜੇ ਬਹੁਤ।
ਇਹਨਾਂ ਦੀ ਬੇਨਤੀ ਸੁਣ ਅਰਦਾਸ ਪ੍ਰਵਾਨ ਕਰ।
ਚਲੋ ਜੀ, ਹਾਂ, ਮੈਂ ਵੀ ਪਹਿਲਾਂ ਵੀ ਕਹਿ ਰਿਹਾ ਸੀ ਵੀ ਇਹ ਗੱਤਕੇ ਦੀ ਪਾਰਟ ਨਹੀਂ, ਸਾਡੇ ਮਾਰਸ਼ਲ ਆਰਟ ਦਾ ਪਾਰਟ ਨਹੀਂਗਾ, ਇੱਕ ਸਟੰਟ ਬਾਜੀ ਆ।
50 ਦਮੜੇ ਕੇ ਹੋਰ ਤੇ ਬਿਲਕੁਲ।
ਪਰ ਵੀਰ ਨੇ ਵੀ ਦੱਸਤਾ ਵਾ, ਇਹ ਜਿਹੜਾ ਵਾ ਇਹ ਕਰਨਾ ਜ਼ਰੂਰੀ ਹੋ ਜਾਂਦਾ ਕਿਉਂਕਿ ਲੋਕਾਂ ਦੀ ਡਿਮਾਂਡ ਹੀ ਅੱਜ ਕੱਲ੍ਹ ਇਦਾਂ ਦੀ ਹੁੰਦੀ ਜਾਂਦੀ ਆ।
ਦੇਖੋ ਜੀ, ਇੱਕ ਹੁੰਦਾ ਕਿ ਖੂਨ ਵੇਖਣਾ, ਇੱਕ ਵੇਖਣਾ ਕਿ ਮੌਤ ਦੇ ਕਿੰਨਾ ਕੁ ਕਰੀਬ ਜਾ ਕੇ ਮੁੜ ਕੇ ਆ ਸਕਦਾ। ਇਹ ਜਿਹੜਾ ਹੈ ਨਾ, ਇਹ ਮੌਤ ਦੇ ਕਰੀਬ ਬੰਦਾ ਜਾ ਕੇ ਆਉਂਦਾ, ਇਹ ਜਜ਼ਬਾ ਇੱਕ ਸਿੱਖ 'ਚ ਹੀ ਹੋ ਸਕਦਾ।
ਬਿਲਕੁਲ।
ਬਾਕੀ ਹੋਰ ਕੌਮਾਂ ਨੇ ਤੁਹਾਡੇ ਸਾਹਮਣੇ ਕੀਤੇ ਨੇ, ਵੇਖੋ ਉਹਨਾਂ ਦੇ ਹਾਲ ਵੇਖੋ ਫਿਰ। ਜੇ ਉਹਨਾਂ ਨੇ ਕੀਤਾ ਤੇ ਉਹ ਤਜਰਬਾ ਨਹੀਂ ਸੀ ਉਹਨਾਂ ਨੂੰ, ਤੇ ਕਿਸੇ ਦਾ ਸਿਰ ਫੁੱਟ ਗਿਆ ਤੇ ਕਿਸੇ ਦੇ ਡਾਂਗ ਵੱਜੀ ਤੇ ਛਾਤੀ ਤੇ ਉਹਦਾ ਕੀ ਆ, ਹਾਰਟ ਦੀ ਉਹਦੀ ਪ੍ਰੋਬਲਮ ਹੋ ਗਈ।
ਉਹਨਾਂ ਨੇ ਮੈਂ ਵੇਖਿਆ ਸੀ ਆ ਬੁਰਾ ਉਹਨਾਂ ਦਾ ਹੁਣੇ ਮੈਂ ਵੇਖ ਲਿਆ ਵੀ ਆ ਜਿਹੜੇ ਤੁਹਾਂ ਤੋੜੇ ਹਨ ਇੱਥੇ ਆ ਆਪਣੇ ਨਾਰੀਅਲ, ਉਹ ਲੁੱਟਣ ਵਾਸਤੇ, ਖੋਹ ਮਾਹੀ ਕਰਨ ਵਾਸਤੇ ਪੈ ਗਏ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਮੈਂ ਫੇਰ ਹੱਥ ਜੋੜ ਕੇ ਪਬਲਿਕ ਨੂੰ, ਜਨਤਾ ਨੂੰ, ਗੁਰੂ ਸਾਹਿਬ ਦੇ ਹਾਜ਼ਰ ਨਾਜ਼ਰ ਜਾਣ ਕੇ ਇਹ ਕਹਿਣਾ ਕਿ ਇਹ ਗੱਤਕਾ ਨਹੀਂਗਾ, ਇਹ ਵਾਲਾ ਸਟੰਟ ਸੀਗਾ।
50 ਦਮੜੇ ਹੋਰ ਦੇ ਵੀਰ ਜੀ, 100 ਦਮੜੇ ਹੋਰ ਸਰੀਰ ਕਮਾਇਆ, 50 ਦਮੜੇ ਹੋਰ, 100 ਦਮੜੇ ਹੋਰ ਮਾਤਾ ਜੀ।
ਜੇ ਕਿਸੇ ਨੂੰ ਬੁਰਾ ਲੱਗਿਆ ਹੋਵੇ ਤਾਂ ਉਹਦੇ ਵਾਸਤੇ ਅਸੀਂ ਮਾਫੀ ਚਾਹੁੰਦੇ ਹਾਂ, ਮਗਰ ਇਹ ਵੀ ਵਿਖਾਉਣਾ ਜ਼ਰੂਰੀ ਆ।
ਵਾਹਿਗੁਰੂ ਸਭ ਦੇ ਨਾਲ ਜਾਣੀ ਜਾਣ ਹੋ, ਸਭ ਦੀਆਂ ਮਨੋ ਭਾਵਨਾ ਸਮਝਣਾ ਗੁਰਮਤਿ ਅਨੁਸਾਰ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ।
ਜਿੱਥੇ ਜਿੱਥੇ ਅਸੀਂ ਕਿਰਪਾਨ ਦੇ ਤੇ ਆਪਣੇ ਮਲਠੀਆਂ ਦੇ, ਡਾਂਗਾਂ ਦੇ, ਬਰਛਿਆਂ ਦੇ ਵਾਰ ਅਸੀਂ ਕਰਦੇ ਆ, ਜੌਹਰ ਦਿਖਾਉਂਦੇ ਆ, ਉਹੀ ਇੱਕ ਇਹ ਵੀ ਸਟੰਟ ਜਿਹੜਾ ਹੈ, ਇਹ ਵੀ ਜਜ਼ਬਾ ਪੈਦਾ ਕਰਦਾ ਸਿੱਖ ਬਣਨ ਵਾਸਤੇ, ਕਿਉਂਕਿ ਇੱਕ ਜਿਹੜਾ ਸਿੱਖ ਗੁਰੂ ਦਾ ਸਿੱਖ ਹੈ, ਉਹ ਕਿਸੇ ਤੋਂ ਨਹੀਂ ਡਰਦਾ, ਨਾ ਹੀ ਉਹ ਮੌਤ ਤੋਂ ਤੇ ਨਾ ਹੀ ਉਹ ਹੋਰ ਕਿਸੇ ਤੋਂ।
ਰਾਸ਼ਟਰ ਗੱਡੀਆਂ ਮਨਾਉਂਦਾ ਦੇਸ਼ ਵਿਦੇਸ਼ ਸੰਗਤਾਂ ਭਾਈਚਾਰਾ ਚੜ੍ਹਦੀ ਕਲਾ ਰੱਖਿਓ, ਬੱਚੇ ਤੇ ਨੇਕ ਹੱਥ ਹੋ।
ਉਹ ਜਿਹੜੇ ਵੀਰ ਥੱਲੇ ਲੰਮੇ ਪਏ ਹੁੰਦੇ ਨੇ, ਉਹਦਾ ਸੋਚੋ ਵੀ ਕਿੱਡਾ ਗੁਰੂ ਤੇ ਭਰੋਸਾ ਹੋਏਗਾ, ਕਿੱਡਾ ਉਹਨਾਂ ਆਪਣੇ ਆਪ ਨੂੰ ਸਮਰਪਿਤ ਕੀਤਾ ਹੈ ਗੁਰੂ ਨੇ, ਵੀ ਜਿਹੜਾ ਸਿੱਧਾ ਵੇਖ ਕੇ ਮੌਤ ਦੇ ਮੂੰਹ ਦੇ ਅੱਗੇ ਆਉਂਦਾ।
ਜਿਹੜੇ ਖਜ਼ਾਨੇ ਤੋਂ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰਨੀ ਹਾਜ਼ਰ ਦਰ ਪ੍ਰਵਾਨ। ਗੱਡੀਆਂ ਕੇ ਤੋਰੋ,
ਬਿਲਕੁਲ ਜੀ, ਬਿਲਕੁਲ। ਉਸ ਖੰਡੇ ਬਾਟੇ ਦੀ ਪੌਲ ਪੀ ਕੇ ਬੰਦਾ ਮੌਤ ਨੂੰ ਲਲਕਾਰਾ ਮਾਰਦਾ, ਕਹਿੰਦੇ ਆ ਜਾ ਵੇਖ ਲਈਏ ਦੋ ਦੋ ਹੱਥ ਕਰਕੇ।
ਬਿਲਕੁਲ ਜੀ, ਧੰਨਵਾਦ। ਸਾਡੇ ਨਾਲ ਕਮੇਟੀ ਮੈਂਬਰ ਵੀ ਨੇ ਸਰਦਾਰ ਗੁਰਵੰਤ ਸਿੰਘ ਜੀ। ਭਾਈ ਸਾਹਿਬ ਜੀ, ਬਹੁਤ ਸੋਹਣਾ ਨਗਰ ਕੀਰਤਨ ਆਪ ਜੀ ਨੇ ਕੱਢਿਆ, ਆਪ ਜੀ ਦੀ ਕਮੇਟੀ ਜਿੰਨਾ ਧੰਨਵਾਦ ਕਰ ਸਕੀਏ ਓਨਾ ਘੱਟ ਆ। ਠੀਕ ਹੈ ਜੀ, ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਆਪ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਰੋ ਕੇ ਤੋਰੋ, ਗੱਡੀਆਂ ਕੇ ਤੋਰੋ।
ਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜੋ ਕਰ ਸੂਰਜ ਨਿਕਲਿਆ ਤਾਰੇ ਛਿਪਿਆ ਅੰਧੇਰ ਪਲੋਆ। ਇਹ ਅੱਜ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਨਾਨਕਮਤਾ ਸਾਹਿਬ ਵਿਖੇ ਬੜਾ ਵਿਸ਼ਾਲ ਨਗਰ ਕੀਰਤਨ ਸਾਰੀ ਪ੍ਰਬੰਧਕ ਕਮੇਟੀ ਔਰ ਸੰਗਤ ਦੇ ਸਹਿਯੋਗ ਨਾਲ ਕੱਢਿਆ ਜਾ ਰਿਹਾ ਹੈ। ਔਰ ਅਸੀਂ ਸਾਰੇ ਸੰਸਾਰ ਦੇ ਵਿੱਚ ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਵਸਦੀ ਹੈ, ਉਹਨਾਂ ਨੂੰ ਵਧਾਈ ਦਿੰਦੇ ਆ। ਲੱਖ ਲੱਖ ਵਧਾਈਆਂ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੀਆਂ, ਜੋ ਕਿ 555ਵਾਂ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਅਸੀਂ ਮਨਾ ਰਹੇ ਹਾਂ। ਔਰ ਸੰਗਤ ਦਾ ਬੜਾ ਅਥਾਹ ਪਿਆਰ ਹੈ ਕਿ ਅੱਜ ਤੁਸੀਂ ਦੇਖਿਆ ਹੋਣਾ ਕਿ ਅੱਜ ਸੰਗਤ ਪਿਛਲੇ ਸਾਲ ਨਾਲੋਂ ਵੀ ਬਹੁਤ ਵੱਧ ਸੰਗਤ ਐਤਕੀ ਆਈ ਹੈ ਔਰ ਇੰਨੀ ਸੰਗਤ ਦਾ ਇਕੱਠ ਵੇਖ ਕੇ ਬੜੀ ਖੁਸ਼ੀ ਹੋਈ ਹੈ ਔਰ ਸਾਰੀ ਮੈਨੇਜਮੈਂਟ ਕਮੇਟੀ ਸਾਰੀ ਸੰਗਤ ਦਾ ਧੰਨਵਾਦ ਕਰਦੀ ਹੈ।
ਸਿੱਧਾ ਤੁਰਦੇ ਨੇ ਸਭ ਆਰਾਮ ਨਾਲ ਤੁਰਦੇ ਚੱਲੋ। ਲਾਡੀ ਬੜੇ ਆਰਾਮ ਨਾਲ ਚੱਲਣਾ।
ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਔਰ ਸੰਗਤ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਿੱਧੇ ਦਰਬਾਰ ਸਾਹਿਬ ਪਹੁੰਚੋ ਆਰਾਮ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਆ, ਸੰਗਤਾਂ ਆ ਰਹੀਆਂ ਨੇ, ਜਾ ਰਹੀਆਂ ਨੇ ਲਗਾਤਾਰ ਇਸੇ ਤਰੀਕੇ ਨਾਲ। ਔਰ ਇੱਥੇ ਵੀ ਤੁਸੀਂ ਵੇਖ ਸਕਦੇ ਹੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਦਰਸ਼ਨ ਦਿਦਾਰੇ ਕਰ ਰਹੀਆਂ ਨੇ ਨਗਰ ਕੀਰਤਨ ਦੇ। ਔਰ ਮੈਂ ਫਿਰ ਇੱਕ ਵਾਰੀ ਧੰਨਵਾਦ ਕਰਾਂਗਾ ਪ੍ਰਬੰਧਕ ਕਮੇਟੀ ਦਾ, ਐਡਾ ਸੋਹਣਾ ਪ੍ਰਬੰਧ ਇਹਨਾਂ ਨੇ ਕੀਤਾ, ਐਡਾ ਵਧੀਆ ਪ੍ਰਬੰਧ ਕੀਤਾ ਵਾ। ਬਾਕੀ ਇਹ ਜਿਹੜੀਆਂ ਹੋਰ ਚੀਜ਼ਾਂ ਨੇ, ਅਸੀਂ ਤੁਹਾਨੂੰ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੱਕ ਜਾਣਾ ਵਾ, ਇਸ ਟਾਈਮ ਇਹ ਚੁਰਾਹੇ ਤੇ ਉੱਤੇ ਆ ਔਰ ਆਪ ਜੀ ਨੂੰ ਵਿਖਾਉਂਦੇ ਰਹਾਂਗੇ। ਧੰਨਵਾਦ ਜੀ।